ਤੁਹਾਡਾ ਸਵਾਗਤ ਹੈ ਜੀ ਸਤਨਾਮ ਢਿੱਲੋਂ ਡੇਅਰੀ ਫਾਰਮ ਤੇ। ਅੱਜ ਆਪਾਂ ਤੁਹਾਡੇ ਵਾਸਤੇ ਨਗੀਨੇ ਪੀਸ ਐਚ ਐਫ ਬੱਚੀਆਂ ਦੇ ਲੈ ਕੇ ਆਏ ਹਾਂ। ਇਹ ਬੱਚੀਆਂ ਘਰੇ ਰੱਖੀਆਂ ਹੋਈਆਂ ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਦੇ ਵਿੱਚ। ਟੋਪ ਕੁਆਲਿਟੀ ਦੀਆਂ ਐਚ ਐਫ ਬੱਚੀਆਂ ਇਹ ਬਾਈ ਨੇ ਸੇਲ ਕਰਨੀਆਂ। ਇਹਨਾਂ ਦੀ ਉਮਰ ਇੱਕ ਸਾਲ, ਇੱਕ ਇੱਕ ਸਾਲ ਆ ਤਿੰਨਾਂ ਦੀ। ਬਹੁਤ ਹੀ ਵਧੀਆ ਬੱਚੀਆਂ, ਠੰਡੀਆਂ ਸੀਲ, ਚੌਵੇਂ ਥਣ ਪੂਰੇ। ਤੇ ਬਾਈ ਦਾ ਮਜਬੂਰੀ ਕਰਕੇ ਬੱਚੀਆਂ ਸੇਲ ਕਰਨੀਆਂ ਤੇ ਬਹੁਤ ਹੀ ਜਾਇਜ਼ ਰੇਟ ਤੇ ਆ। ਆਹ ਤੁਸੀਂ ਬੱਚੀ ਵੇਖ ਲਿਓ, ਇਹ ਇੱਕ ਸਾਲ ਦੋ ਮਹੀਨਿਆਂ ਦੀ ਆ ਤੇ ਇਹ ਵੀ ਐਚ ਐਫ ਬੱਚੀ ਆ, ਬਾਈ ਨੇ ਘਰੇ ਤਿਆਰ ਕੀਤੀ ਸ਼ੌਂਕ ਨਾਲ। ਸਾਰੀਆਂ ਬੱਚੀਆਂ ਬਾਈ ਦੇ ਘਰੇ ਆ। ਜੇ ਤੁਹਾਨੂੰ ਕੋਈ ਵੀ ਬੱਚੀ ਦੀ ਵਧੇਰੇ ਜਾਣਕਾਰੀ ਲੈਣੀ ਆ ਤਾਂ ਹੇਠਾਂ ਦਿੱਤੇ ਨੰਬਰ ਨਾਲ ਸੰਪਰਕ ਕਰਕੇ ਬਾਈ ਨਾਲ ਗੱਲ ਕਰ ਸਕਦੇ ਹੋ। ਵੀਡੀਓ ਵੇਖਣ ਦਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਔਰ ਇਹੋ ਜਿਹੀਆਂ ਵੀਡੀਓ ਵੇਖਣ ਲਈ ਧੰਨਵਾਦ।